ਕਿਸੇ ਵਿਅਕਤੀ ਦਾ ਅੱਜ ਜ਼ਿੰਦਗੀ ਮਹਿਫੂਜ਼ ਨਹੀਂ। ਗੈਂਗਸਟਰ ਜੇਲ੍ਹਾਂ ਵਿੱਚੋਂ ਸਰਕਾਰਾਂ ਚਲਾ ਰਹੇ। ਦੇਖੋ, ਸਾਰਿਆਂ ਨਾਲੋਂ ਵੱਡੀ ਬਦਕਿਸਮਤੀ, ਗੈਂਗਸਟਰ ਸਰਕਾਰਾਂ ਚਲਾ ਰਹੇ। ਅੱਜ ਜਦੋਂ ਕਿਤੇ ਆ ਨੈਟਫਲਿਕਸ ਤੇ ਫਿਲਮਾਂ ਵੇਖਦੇ ਹੋ, ਮੈਕਸੀਕੋ ਦੇ ਵਿੱਚ ਵੇਖੀਆਂ ਸੀ, ਅੱਜ ਉਹੀ ਹਾਲ ਇੱਥੇ ਸਾਡੀਆਂ ਜੇਲ੍ਹਾਂ ਵਿੱਚ ਹੈ।
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਖਰਾਬ ਹੈ, ਇਹ ਇਲਜ਼ਾਮ ਕਾਂਗਰਸ ਦਾ ਮਾਨ ਸਰਕਾਰ ਤੇ ਹੈ। ਵਿਰੋਧੀ ਧਿਰ ਦੇ ਲੀਡਰ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਗੈਂਗਸਟਰ ਜੇਲ੍ਹਾਂ 'ਚੋਂ ਸਰਕਾਰ ਚਲਾ ਰਹੇ ਨੇ ਤੇ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰਾਂ ਦੇ ਚਾਹੁਣ ਮੁਤਾਬਿਕ ਪੰਜਾਬ 'ਚ ਸਭ ਕੁਝ ਹੋ ਰਿਹਾ ਹੈ। ਇਸ ਤੋਂ ਇਲਾਵਾ ਇਲਜ਼ਾਮ ਕਈ ਹੋਰ ਵੀ ਨੇ ਜੋ ਵਿਰੋਧੀ ਧਿਰ ਦੇ ਲੀਡਰ ਨੇ ਸੀਐਮ ਤੇ ਲਾਏ ਨੇ।
ਕਿਸੇ ਵਿਅਕਤੀ ਦਾ ਅੱਜ ਜ਼ਿੰਦਗੀ ਮਹਿਫੂਜ਼ ਨਹੀਂ। ਫਿਰੌਤੀਆਂ ਦਾ ਇਹੋ ਜਿਹਾ ਦੌਰ ਹੈ ਕਿ ਕੋਈ ਵੀ ਰੋਟੀ ਪਾਣੀ ਖਾਂਦਾ ਹੋਇਆ ਵਿਅਕਤੀ ਅੱਜ ਪੰਜਾਬ 'ਚ ਇਹੋ ਜਿਹਾ ਨਹੀਂ, ਸਾਰੇ ਪੰਜਾਬ ਦੇ ਸ਼ਹਿਰਾਂ ਤੇ ਕਸਬਿਆਂ 'ਚ, ਜਿਨ੍ਹਾਂ ਨੂੰ ਫਿਰੌਤੀ ਦੇ ਟੈਲੀਫੋਨ ਨਹੀਂ ਆ ਗਏ। ਗੈਂਗਸਟਰ ਜੇਲ੍ਹਾਂ ਵਿੱਚੋਂ ਸਰਕਾਰਾਂ ਚਲਾ ਰਹੇ। ਦੇਖੋ, ਸਾਰਿਆਂ ਨਾਲੋਂ ਵੱਡੀ ਬਦਕਿਸਮਤੀ, ਗੈਂਗਸਟਰ ਸਰਕਾਰਾਂ ਚਲਾ ਰਹੇ। ਇਹੋ ਜਿਹੀਆਂ ਚੀਜ਼ਾਂ ਅਸੀਂ ਅੱਜ ਜਦੋਂ ਕਿਤੇ ਆ ਨੈਟਫਲਿਕਸ ਤੇ ਫਿਲਮਾਂ ਵੇਖਦੇ ਹੋ, ਮੈਕਸੀਕੋ ਦੇ ਵਿੱਚ ਵੇਖੀਆਂ ਸੀ, ਇੱਕ ਬਹੁਤ ਵੱਡਾ ਡਰੱਗ ਲਾਰਡ ਸੀ, ਐਲ ਚੈਪੋ ਦਾ ਨਾਂ ਸੀ, ਉਹ ਸਰਕਾਰਾਂ ਮੈਕਸੀਕੋ ਦੇ ਵਿੱਚ ਜੇਲ੍ਹਾਂ ਵਿੱਚੋਂ ਚਲਾਉਂਦਾ ਸੀ। ਇਸ ਤਰ੍ਹਾਂ ਹੀ ਵੈਨੇਜ਼ੁਏਲਾ ਦੇ ਵਿੱਚ, ਇਸ ਤਰ੍ਹਾਂ ਹੀ ਕੋਲੰਬੀਆ ਦੇ ਵਿੱਚ ਸਰਕਾਰਾਂ ਜੇਲ੍ਹਾਂ ਵਿੱਚੋਂ ਚੱਲਦੀਆਂ ਸੀ, ਗੈਂਗਸਟਰ ਚਲਾਉਂਦੇ ਸੀ, ਡਰੱਗ ਵਾਰਲੋਰਡ ਚਲਾਉਂਦੇ ਸੀ। ਅੱਜ ਉਹੀ ਹਾਲ ਇੱਥੇ ਸਾਡੀਆਂ ਜੇਲ੍ਹਾਂ ਵਿੱਚ ਹੈ। ਜੋ ਹਾਈ ਕੋਰਟ ਨੇ ਪਿੱਛੇ ਗੱਲ ਕਹੀ ਹੈ, ਆਨਰੇਬਲ ਹਾਈ ਕੋਰਟ ਨੇ, ਇੱਕ ਸਾਲ ਦੇ ਵਿੱਚ ਇੱਕ ਪੰਜਾਬ ਦੀ ਜੇਲ੍ਹ ਹੈ ਜਿੱਥੋਂ ਚਾਲੀ ਲੱਖ ਟੈਲੀਫੋਨ ਇੱਕ ਜੇਲ੍ਹ ਚੋਂ ਹੋਏ। ਵੱਡੇ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਅਨੇਕਾਂ ਇੱਥੇ ਜੇਲ੍ਹਾਂ 'ਚ ਬੈਠੇ ਨੇ, ਸਰਕਾਰਾਂ ਉਹਨਾਂ ਦੇ ਨਾਂ ਤੇ ਚੱਲ ਰਹੀਆਂ, ਜੋ ਚਾਹੁੰਦੇ ਨੇ ਉਸੇ ਮੁਤਾਬਕ ਸਾਰੇ ਕੰਮ ਹੋ ਰਹੇ ਨੇ।